ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਬਾਈ ਜੀ ਆਪਣੇ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ। ਤੇ ਜਿਹੜੀ ਆਪਣੇ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਆ ਜਿਹੜੀ, ਪਹਿਲਾਂ ਤਾਂ ਉਹਦੀ ਆਪਾਂ ਲੋਕੇਸ਼ਨ ਦੱਸ ਦਿੰਦੇ ਆ ਤੁਹਾਨੂੰ ਵੀ ਕੀ ਲੋਕੇਸ਼ਨ ਆ ਉਹਦੀ। ਤੇ ਆਜੋ ਹੁਣ ਆਪਾਂ ਤੁਹਾਨੂੰ ਦੱਸੀਏ ਵੀ ਕੀ ਲੋਕੇਸ਼ਨ ਆ ਉਹਦੀ, ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਦੀ। ਤੇ ਆ ਜਿਹੜਾ ਬਾਈ ਰੋਡ ਚੱਲ ਰਿਹਾ, ਇਹ ਹੈਗਾ ਜੀ ਗੜ੍ਹਸ਼ੰਕਰ ਰੋਡ। ਜਿਹੜਾ ਗੜ੍ਹਸ਼ੰਕਰ ਰੋਡ ਆ, ਗੜ੍ਹਸ਼ੰਕਰ ਰੋਡ ਦੇ ਉੱਤੇ ਜਿਹੜੀ ਆਪਣੀ ਡੀਲਰਸ਼ਿਪ ਆ ਜੀ ਸ਼ਕਤੀਮਾਨ ਵਾਲੀ। ਤੇ ਆ ਦੇਖੋ ਜੀ, ਇੱਧਰ ਨੂੰ ਜਾ ਰਿਹਾ ਜੀ ਨਵਾਂ ਸ਼ਹਿਰ, ਤੇ ਜਿਹੜੀ ਇਸ ਸਾਈਡ ਆ ਉਹ ਹੈਗਾ ਜੀ ਗੜ੍ਹਸ਼ੰਕਰ। ਗੜ੍ਹਸ਼ੰਕਰ ਨੂੰ ਜਿਹੜਾ ਰੋਡ ਜਾ ਰਿਹਾ, ਉਹਦੇ ਉੱਤੇ ਆਪਣੀ ਜਿਹੜੀ ਡੀਲਰਸ਼ਿਪ ਆ ਸ਼ਕਤੀਮਾਨ ਦੀ। ਤੇ ਨਾਲ ਆ ਜਿਹੜੀ ਆਪਣੀ ਆ ਸਾਹਮਣੇ ਏਜੰਸੀ ਹੈਗੀ ਆ ਜੌਂਡੀਅਰ। ਜੌਂਡੀਅਰ ਏਜੰਸੀ ਦੇ ਬਿਲਕੁਲ ਆਪੋਜ਼ਿਟ ਸਰਵਿਸ ਸਟੇਸ਼ਨ ਤੇ ਜਿਹੜੀ ਲੋਕੇਸ਼ਨ ਆ ਆਪਣੀ ਸ਼ਕਤੀ ਏਜੰਸੀ ਦੀ ਲੋਕੇਸ਼ਨ ਆ ਸ਼ਕਤੀਮਾਨ ਕੰਪਨੀ ਦੀ। ਤੇ ਹੁਣ ਆਪਾਂ ਤੁਹਾਨੂੰ ਬਾਈ ਜੀ ਜਾਣਕਾਰੀ ਦਿੰਨੇ ਆ ਆਪਣੇ ਜਿਹੜੇ ਸੁਪਰ ਸੀਡਰ ਆਏ ਨੇ ਉਹਨਾਂ ਬਾਰੇ। ਤੇ ਸੁਪਰ ਸੀਡਰ ਆਪਣੇ ਪਹੁੰਚ ਗਏ ਜੀ। ਕਿਸੇ ਵੀ ਵੀਰ ਨੇ ਬਾਈ ਜੀ, ਕਿਸੇ ਵੀ ਵੀਰ ਦੀ ਸਬਸਿਡੀ ਨਿਕਲੀ ਹੋਵੇ ਸੁਪਰ ਸੀਡਰ ਦੀ, ਨਵੇਂ ਸ਼ਹਿਰ ਏਰੀਏ 'ਚ ਜਾਂ ਹੁਸ਼ਿਆਰਪੁਰ ਏਰੀਏ 'ਚ ਆਪਣੇ ਸੁਪਰ ਸੀਡਰ ਸ਼ਕਤੀਮਾਨ ਦੇ ਦੇਖਣੇ ਹੋਣ ਤਾਂ ਆਪਣੀ ਬਾਈ ਡੀਲਰਸ਼ਿਪ ਤੇ ਆ ਕੇ ਦੇਖ ਸਕਦੇ ਆ। ਤੇ ਆਪਣੇ ਕੋਲ ਦੋਏ ਨਵੇਂ ਸੁਪਰ ਸੀਡਰ ਪਏ ਨੇ 8 ਫੁੱਟੇ। ਤੇ ਬਾਕੀ ਹੁਣ ਆਪਾਂ ਤੁਹਾਨੂੰ ਸੁਪਰ ਸੀਡਰ ਬਾਰੇ ਬਾਈ ਦਿੰਨੇ ਆ ਜਾਣਕਾਰੀ ਵੀ ਕੀ ਕੀ ਕੁਆਲਿਟੀ ਆਪਣੇ ਸੁਪਰ ਸੀਡਰ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਗੇਅਰ ਦੀ ਗੱਲ ਕਰੀਏ ਜੀ, ਜਿਹੜਾ ਉੱਪਰ ਗੇਅਰ ਲੱਗਿਆ ਹੋਇਆ ਜੀ, ਜਾਣੀ ਕਿ ਬਹੁਤ ਜ਼ਿਆਦਾ ਹੈਵੀ ਡਿਊਟੀ ਗੇਅਰ ਲੱਗਿਆ ਹੋਇਆ ਜੀ ਆਪਣਾ। ਆਹ ਦੇਖੋ ਜੀ, 3332 ਨੰਬਰ ਗੇਅਰ ਲੱਗਿਆ ਹੋਇਆ ਜੀ, ਪੂਰਾ ਹੈਵੀ ਡਿਊਟੀ ਗੇਅਰ ਲੱਗਿਆ ਹੋਇਆ ਜੀ। ਤੇ ਸਟੀਲ ਕਾਸਟਿੰਗ ਆਪਣਾ ਗੇਅਰ ਹੁੰਦਾ ਜੀ ਸ਼ਕਤੀਮਾਨ ਕੰਪਨੀ ਦਾ, ਚਾਹੇ ਉਹ ਰੂਟਾਵੇਟਰ ਹੋਵੇ ਭਾਵੇਂ ਹੋਵੇ ਉਹ ਸੁਪਰ ਸੀਡਰ, ਯਾਨੀ ਗੇਅਰ ਦੀ ਕੁਆਲਿਟੀ ਇੱਕ ਨੰਬਰ ਹੁੰਦੀ ਹੈ ਜੀ ਆਪਣੇ ਸ਼ਕਤੀਮਾਨ ਦੇ ਸੁਪਰ ਸੀਡਰ ਦੀ ਗੇਅਰ ਦੀ। ਤੇ ਬਾਕੀ ਬਾਈ ਜੀ ਹੁਣ ਤੁਹਾਨੂੰ ਜਿਹੜੀ ਮੇਨ ਗੱਲ ਆ ਵਿੱਚ ਵਾਲੀ ਉਹ ਦੱਸੀਏ ਜੀ। ਤੇ ਆਪਣਾ ਜਿਹੜਾ ਸੁਪਰ ਸੀਡਰ ਆ ਉਹ ਸਾਰਿਆਂ ਨਾਲੋਂ ਰੈਲਾ ਚੱਲਦਾ। ਉਹ ਰੈਲਾ ਚੱਲਣ ਦਾ ਕਾਰਨ ਕੀ ਆ? ਜਿਹੜਾ ਆਪਣਾ ਸੁਪਰ ਸੀਡਰ ਦਾ ਬਾਈ ਜੀ ਆ ਥੱਲੇ ਰੋਲਰ ਚੱਲਦਾ ਵਾ ਜੀ, ਇਹ ਰੋਲਰ ਦੇ ਵਿੱਚ ਬਹੁਤ ਜ਼ਿਆਦਾ ਅੰਦਰ ਜਗ੍ਹਾ ਹੁੰਦੀ ਆ, ਤੁਸੀਂ ਦੇਖ ਸਕਦੇ ਹੋ। ਆਪਣਾ ਜਿਹੜਾ ਸੁਪਰ ਸੀਡਰ ਹੈ ਜੀ, ਆਮ ਸੁਪਰ ਸੀਡਰਾਂ ਨਾਲੋਂ ਬਹੁਤ ਜ਼ਿਆਦਾ ਯਾਨੀ ਕਿ ਜਗ੍ਹਾ ਹੁੰਦੀ ਹੈ ਵਿੱਚ, ਉੱਚਾ ਹੁੰਦਾ ਚਾਦਰ ਤੱਕ ਪੂਰਾ। ਉੱਚਾ ਹੋਣ ਦੇ ਕਾਰਨ ਇਹਦੇ ਅੰਦਰ ਜਗ੍ਹਾ ਬਹੁਤ ਜ਼ਿਆਦਾ ਹੁੰਦੀ ਆ। ਪਰਾਲੀ ਇਹਦੇ ਵਿੱਚ ਜਿਹੜੀ ਸੌਖੀ ਉਹ ਘੁੰਮੀ ਜਾਂਦੀ ਆ ਤੇ ਪੂਰੀ ਐਨ ਦੱਬ ਹੋ ਜਾਂਦੀ ਆ ਥੱਲੇ। ਜੇ ਟਰੈਕਟਰ ਜਿਹੜਾ ਉਹ ਬਿਲਕੁਲ ਰੈਲਾ ਚੱਲਦਾ, ਬਿਲਕੁਲ ਆਸਾਨ ਚੱਲਦਾ ਟਰੈਕਟਰ, ਤੇ ਇਸ ਕਰਕੇ ਜਿਹੜਾ ਟਰੈਕਟਰ ਤੇ ਪੂਰਾ ਲੋਡ ਨਹੀਂ ਆਉਂਦਾ। ਬਾਕੀ ਬਾਈ ਇੱਕ ਇੱਕ ਚੀਜ਼ ਪੂਰੀ ਮਜ਼ਬੂਤੀ ਨਾਲ ਬਣਾਈ ਹੋਈ ਆ। ਹੁਣ ਤੁਸੀਂ ਆਹ ਹਿੱਚ ਦੇਖੋ, ਪੂਰੀ ਹੈਵੀ ਡਿਊਟੀ ਬਾਈ ਹਿੱਚ ਬਣਾਈ ਹੋਈ ਆ। ਤੇ ਬਾਕੀ ਜਿਹੜਾ ਇਹਦੇ ਉੱਤੇ ਪੇਂਟ ਕਰਿਆ ਹੋਇਆ, ਕਲਰ ਕਰਿਆ ਹੋਇਆ ਜੀ, ਭੱਠੀ ਕੋਟ ਪੇਂਟ ਆ ਜੀ। ਆ ਦੇਖੋ, ਪੂਰਾ ਇੱਕ ਨੰਬਰ ਕੁਆਲਿਟੀ ਕੀ ਪੇਂਟ ਯਾਨੀ ਆਪਣਾ ਹੁੰਦਾ ਸ਼ਕਤੀਮਾਨ ਕੰਪਨੀ ਦਾ। ਬਾਕੀ ਹੁਣ ਤੁਹਾਨੂੰ ਜਿਹੜਾ ਗੇਅਰ ਆ, ਉਹ ਸਾਈਡ ਤੇ ਤੁਹਾਨੂੰ ਗੇਅਰ ਦਿਖਾ ਦਿੰਨੇ ਆ।
ਕਈ ਕੰਪਨੀਆਂ ਕੀ ਆ, ਅੱਧਾ ਗੇਅਰ ਲਾਉਂਦੀਆਂ ਨੇ, ਇੱਥੇ ਤੋਂ ਯਾਨੀ ਇੱਥੇ ਤੱਕ ਚੈਨ ਹੁੰਦੀ ਆ ਤੇ ਗਾਹਾਂ ਗੇਅਰ ਹੁੰਦਾ। ਆਪਣਾ ਜਿਹੜਾ ਸੁਪਰ ਸੀਡਰ ਆ, ਫੁੱਲ ਗੇਅਰ ਡਰਾਈਵ ਆ ਜੀ। ਆ ਦੇਖੋ, ਪਿਛਲੇ ਰੋਲਰ ਨੂੰ ਐਨ ਪੂਰਾ ਸਿਰੇ ਤੱਕ ਜਿਹੜਾ ਗੇਅਰ ਡਰਾਈਵ ਆ, ਨਹੀਂ ਅੱਧਾ ਚੈਨ ਹੁੰਦਾ, ਅੱਧਾ ਗੇਅਰ ਹੁੰਦਾ, ਆਪਣਾ ਪੂਰਾ ਸਿਰੇ ਤੱਕ ਗੇਅਰ ਡਰਾਈਵ ਆ ਤੇ ਇਹਦੇ ਵਿੱਚ ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ ਜੀ। ਤੇ ਦੂਜੇ ਨੰਬਰ ਆਪਣੇ ਜਿਹੜੇ ਪਿੱਛੇ ਡਿਸਕਾਂ ਲੱਗੀਆਂ ਹੁੰਦੀਆਂ, ਦੇਖੋ ਜੀ, ਸਟੀਲ ਦੀਆਂ ਬਾਈ ਆਪਣੀਆਂ ਡਿਸਕਾਂ ਲੱਗੀਆਂ ਹੋਈਆਂ ਬਈ, ਤੇ ਪੂਰੀ ਵਧੀਆ ਕੁਆਲਿਟੀ ਦੇ ਲੱਗੀ ਹੋਈਆਂ। ਹੁਣ ਤੱਕ 3-3, 4-4 ਸਾਲ ਦੇ ਬਾਈ ਜੀ ਆਪਣੇ ਜਿਹੜੇ ਸੁਪਰ ਸੀਡਰ ਉਹ ਚੱਲਦੇ ਨੇ ਤੇ ਅੱਜ ਤੱਕ ਕਿਸੇ ਵੀ ਮਤਲਬ ਡਿਸਕ ਦਾ ਮਤਲਬ ਆਪਣੇ ਨੂੰ ਉਹ ਲਾਂਭਾ ਨਹੀਂ ਆਇਆ ਹੈਗਾ ਵੀ ਤੁਹਾਡੀ ਡਿਸਕ ਘਸ ਗਈ ਜਾਂ ਕੋਈ ਚੀਜ਼ ਉਹ ਹੋ ਗਿਆ। ਇੱਕ ਨੰਬਰ ਬਾਈ ਜੀ ਆਪਣੀ ਕੁਆਲਿਟੀ ਹੈ ਡਿਸਕ ਦੀ, ਆਪਣੇ ਸੁਪਰ ਸੀਡਰ ਦੀ ਵੀ ਬਾਈ ਇੱਕ ਨੰਬਰ ਕੁਆਲਿਟੀ ਆ ਸਾਰੇ ਦੀ ਉਹ। ਤੇ ਆ ਜਿਹੜੇ ਪੈਪ ਆ, ਇਹ ਅਸੀਂ ਮੌਕੇ ਤੇ ਲਾ ਕੇ ਦਿੰਦੇ ਆ ਉੱਪਰੋਂ ਲੈ ਕੇ ਇੱਥੇ ਤੱਕ, ਕਿਉਂਕਿ ਜੇ ਆਪਾਂ ਬਾਹਰ ਸੁਪਰ ਸੀਡਰ ਖੜੇ ਰਹੀਏ, ਜਿਹੜੇ ਪੈਪ ਆ ਉਹ ਖਰਾਬ ਹੋ ਜਾਂਦੇ ਆ, ਮੈਲੇ ਹੋ ਜਾਂਦੇ ਆ। ਇਸ ਕਰਕੇ ਆਪਾਂ ਨਾਲ ਦੀ ਨਾਲ ਹੀ ਜਦੇ ਆਪਾਂ ਪੈਪ ਲਾ ਕੇ ਦਿੰਦੇ ਆ ਤੇ ਦੋਏ ਪਾਸੇ ਪੈਪਾਂ ਨੂੰ ਲੱਗਦਾ ਕਲੰਪ, ਤਾਂ ਜੋ ਜਿਹੜੇ ਪੈਪ ਢਿੱਲੇ ਹੋ ਕੇ ਜਿਹੜਾ ਆਪਾਂ ਬੀਜ ਰੋਕਣ 'ਚ ਜਾਂ ਖਾਦ ਰੋਕਣ ਦੇ ਵਿੱਚ ਜਿਹੜੀ ਉਹ ਸਮੱਸਿਆ ਨਾ ਪੈਦਾ ਹੋਵੇ। ਇਸ ਕਰਕੇ ਇਹਨਾਂ ਪੈਪਾਂ ਨੂੰ ਉੱਤੇ ਕਲੰਪ ਲੱਗਿਆ ਹੁੰਦਾ ਤੇ ਪੈਪ ਪੂਰੇ ਟਾਈਟ ਰਹਿੰਦੇ ਆ ਤੇ ਐਨ ਬੀਜ ਔਰ ਖਾਦ ਪੂਰਾ ਵਧੀਆ ਜਾਣੀ ਇਕੁਅਲ ਉਹਦੇ ਵਿੱਚ ਪੈਂਦੇ ਨੇ ਜੀ। ਤੇ ਬਾਕੀ ਪਿੱਛੇ ਖੜਨੇ ਵਾਸਤੇ ਫੱਟਾ ਲੱਗਿਆ ਤੇ ਉਹਦੇ ਮਗਰ ਵੀ ਜਿਹੜਾ ਇੱਕ ਐਕਸਟਰਾ ਫੱਟਾ ਉਹ ਵੀ ਲਾਇਆ ਹੋਇਆ ਵਾ ਜੀ। ਤੇ ਬਾਕੀ ਜਿਹੜਾ ਇਹਦੇ ਮਗਰ ਰੋਲਾ ਉਹ ਖੋਲ ਕੇ ਰੱਖਿਆ ਆ, ਉਹ ਮੌਕੇ ਤੇ ਆਪਾਂ ਲਾ ਕੇ ਦੇਵਾਂਗੇ ਜੀ। ਤੇ ਬਾਕੀ ਹੁਣ ਇਹਨੂੰ ਦਿਖਾ ਦਿੰਦੇ ਆ ਵਿੱਚੋਂ ਜਿਹੜਾ ਆਪਣਾ ਟੈਂਕ ਲੱਗਿਆ ਹੋਇਆ, ਤੁਹਾਨੂੰ ਉਹਦੀ ਕੁਆਲਿਟੀ ਦਿਖਾ ਦਿੰਦੇ ਆ ਵੀ। ਤੇ ਇੱਕ ਤਾਂ ਬਾਈ ਜੀ ਆਪਣੀ ਜਿਹੜੀ ਡਰਿਲ ਆ, ਪੂਰੀ ਹੈਵੀ ਡਿਊਟੀ ਡਰਿਲ ਲੱਗੀ ਹੋਈ ਆ ਸੁਪਰ ਸੀਡਰ ਦੇ ਉੱਤੇ, ਪੂਰੀ ਮਜ਼ਬੂਤ, ਇੱਕ ਇੱਕ ਚੀਜ਼ ਪੂਰੀ ਜਾਣੀ ਹੈਵੀ ਡਿਊਟੀ ਲਾਈ ਹੋਈ ਆ, ਦੇਖੋ। ਤੇ ਬਿਲਕੁਲ ਇੱਕ ਨੰਬਰ ਚੀਜ਼ ਆ ਜੀ। ਤੇ ਬਾਕੀ ਬਾਈ ਜੀ ਸਾਈਡ ਤੇ ਜਿਹੜਾ ਚੱਕਾ ਉਹ ਵੀ ਪੂਰਾ ਯਾਨੀ ਕਿ ਹੈਵੀ ਲੱਗਿਆ, ਨਹੀਂ ਤਾਂ ਕਈ ਵੀਰਾਂ ਦੀ ਕੰਪਲੇਂਟ ਆਈ ਆ ਤੇ ਕਹਿੰਦੇ ਅਦਰ ਕੰਪਨੀਆਂ ਦੇ ਜਿਹੜੇ ਉਹ ਚੱਕੇ ਆ ਉਹ ਵੀ ਵਿੰਗੇ ਹੋ ਗਏ ਸੀਗੇ। ਉਹ ਵੀ ਆਪਣਾ ਬਾਈ ਜੀ ਪੂਰਾ ਜਿਹੜਾ ਚੱਕਾ ਉਹ ਹੈਵੀ ਡਿਊਟੀ ਲੱਗਿਆ ਹੋਇਆ ਬਾਈ ਜੀ, ਪੂਰਾ ਮਜ਼ਬੂਤ ਚੱਕਾ ਵਾ। ਤੇ ਕਿਸੇ ਵੀ ਵੀਰ ਨੇ ਬਾਈ ਜੀ ਇਹ ਸ਼ਕਤੀਮਾਨ ਦਾ ਸੁਪਰ ਸੀਡਰ ਲੈਣਾ ਹੋਇਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਜੇ ਕਿਸੇ ਮੇਰੇ ਵੀਰ ਨੇ ਸ਼ਕਤੀਮਾਨ ਦਾ ਸੁਪਰ ਸੀਡਰ ਦੇਖਣਾ ਹੋਇਆ ਤਾਂ ਉਹ ਆਪਣੀ ਜਿਹੜੀ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਆ, ਗੜ੍ਹਸ਼ੰਕਰ ਰੋਡ ਦੇ ਉੱਤੇ ਹੈ ਆਪਣੀ ਜਿਹੜੀ ਡੀਲਰਸ਼ਿਪ ਆ, ਉੱਥੇ ਆ ਕੇ ਬਾਈ ਜੀ ਦੇਖ ਸਕਦਾ ਵਾ। ਤੇ ਕਈ ਵੀਰਾਂ ਦੀ ਬਾਈ ਜੀ ਸਬਸਿਡੀ ਨਿਕਲੀ ਹੋਈ ਆ ਸੁਪਰ ਸੀਡਰਾਂ ਤੇ। ਤੇ ਕਈ ਵੀਰ ਮੈਨੂੰ ਪੁੱਛਦੇ ਨੇ ਬਾਈ ਸਬਸਿਡੀ ਕਿਹੜੀ ਨਿਕਲੀ ਆ, ਤੇ ਉਹ ਵੀ ਆਪਾਂ ਦੱਸ ਦਿੰਨੇ ਆ ਬਾਈ ਜੀ। ਜਿਹੜੀ ਇਹ ਸਬਸਿਡੀ ਨਿਕਲੀ ਆ, ਇਹ ਬਾਈ ਜੀ CRM scheme ਵਾਲੀ ਨਿਕਲੀ ਆ। ਤੇ CRM scheme ਦੇ ਵਿੱਚ ਜਿਹੜੇ ਜਿੰਨੇ ਵੀ ਇੰਪਲੀਮੈਂਟ ਨਿਕਲੇ ਨੇ, ਸਾਰੇ ਪਰਾਲੀ ਨਾਲ ਰਿਲੇਟਡ ਹੁੰਦੇ ਨੇ। ਜਿਵੇਂ ਤੁਸੀਂ ਬੇਲਰ ਲਾ ਲਓ, ਉਹ ਵੀ ਗੱਠਾਂ ਬੰਨ੍ਹਦਾ ਪਰਾਲੀ ਦੀਆਂ। ਤੁਸੀਂ ਰੋਟਰੀ ਸਲੈਸ਼ਰ ਲਾ ਲਓ, ਜਿਹੜਾ ਮਤਲਬ ਕਟਰ ਕਹਿ ਦਿੰਦੇ ਆਪਾਂ ਦੇਸੀ ਭਾਸ਼ਾ ਦੇ ਵਿੱਚ, ਦਾਤ ਵੀ ਕਹਿ ਦਿੰਦੇ ਨੇ, ਕਈ ਕਈ ਏਰੀਏ ਦੇ ਵਿੱਚ ਕਟਰ ਵੀ ਕਹਿ ਦਿੰਦੇ ਆ, ਉਹ ਵੀ ਨਿਕਲਿਆ ਹੋਇਆ ਸਬਸਿਡੀ ਤੇ। ਤੇ ਸੁਪਰ ਸੀਡਰ ਹੋਇਆ, ਮਲਚਰ ਹੋਇਆ, ਐਦਾਂ ਜਿਹੜੀਆਂ ਪਰਾਲੀ ਨਾਲ ਰਿਲੇਟਡ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਸਬਸਿਡੀ ਨਿਕਲੀ ਹੋਈ ਹੈ ਜੀ, ਤੇ ਵੀਰ ਸਾਰੇ ਇੰਪਲੀਮੈਂਟ ਲੈ ਵੀ ਰਹੇ ਨੇ। ਤੇ ਬਾਕੀ ਕਿਸੇ ਨੇ ਵੀ ਬਾਈ ਜੀ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ ਹੋਵੇ, ਕੋਈ ਵੀ ਇੰਪਲੀਮੈਂਟ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਰੋਪੜ ਵਿੱਚ ਵੀ ਆਪਣੀ ਡੀਲਰਸ਼ਿਪ ਆ ਜੀ, ਮਾਛੀਵਾੜਾ ਸਾਹਿਬ ਦੇ ਵਿੱਚ ਵੀ ਆਪਣੀ ਡੀਲਰਸ਼ਿਪ ਆ ਤੇ ਨਵੇਂ ਸ਼ਹਿਰ ਦੇ ਵਿੱਚ ਬਾਈ ਜੀ ਆਪਣੀ ਡੀਲਰਸ਼ਿਪ ਆ। ਕਿਸੇ ਵੀ ਏਰੀਏ ਚੋਂ ਕੋਈ ਵੀ ਇੰਪਲੀਮੈਂਟ ਸ਼ਕਤੀਮਾਨ ਦਾ ਕਿਸੇ ਵੀ ਵੀਰ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਵੀਡੀਓ ਦੇ ਥੱਲੇ ਆਪਣਾ ਨੰਬਰ ਚੱਲ ਰਿਹਾ ਤੇ ਨੰਬਰ ਆਪਾਂ ਬੋਲ ਵੀ ਦਿੰਦੇ ਆ, 70873 85393। ਤੇ ਬਾਕੀ ਬਾਈ ਜੀ ਕਈ ਵੀਰ ਮੇਰੇ ਤੋਂ ਇਹ ਵੀ ਪੁੱਛਦੇ ਸੀਗੇ ਵੀ ਰੂਟਾਵੇਟਰ ਤੇ ਸਬਸਿਡੀ ਕਦੋਂ ਆਉਣੀ ਹੈ? ਬਾਈ ਜੀ ਰੂਟਾਵੇਟਰ ਤੇ ਸਬਸਿਡੀ ਜਾਣੀ ਕਿ ਹਜੇ ਜਾਣੀ ਕਿ ਅਸੀਂ ਅਫਸਰਾਂ ਨਾਲ ਗੱਲ ਕਰੀ ਸੀ, ਹਜੇ ਕਹਿ ਰਹੇ ਆ ਵੀ ਆ ਸਕਦੀ ਆ, ਪੱਕਾ ਪਤਾ ਨਹੀਂ ਹੈਗਾ ਵੀ ਆਉਣੀ ਜਾਂ ਨਹੀਂ ਆਉਣੀ, ਪਰ ਕਹਿੰਦੇ ਵੀ ਰੂਟਾਵੇਟਰਾਂ ਤੇ ਜਿਹੜੀ ਸਬਸਿਡੀ ਆ ਉਹ ਆ ਸਕਦੀ ਆ। ਜਦੋਂ ਵੀ ਬਾਈ ਜੀ ਰੂਟਾਵੇਟਰਾਂ ਤੇ ਸਬਸਿਡੀ ਆ ਗਈ, ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਵੀਡੀਓ ਅਪਲੋਡ ਕਰਕੇ ਤੁਹਾਨੂੰ ਦੱਸ ਦਾਂਗੇ ਬਾਈ ਜੀ ਵੀ ਰੂਟਾਵੇਟਰਾਂ ਤੇ ਸਬਸਿਡੀ ਆ ਗਈ ਆ ਤੇ ਆਪਣੀ ਸਾਰੇ ਵੀਰ ਭਰ ਲਿਓ। ਤੇ ਇਸੇ ਕਰਕੇ ਮੈਂ ਕਹਿਣਾ ਹੁੰਦਾ ਬਾਈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਵੀ ਆਪਣੀ ਜਿਹੜੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਇਹ ਸੀਗੀ ਸ਼ਕਤੀਮਾਨ ਦੇ ਸੁਪਰ ਸੀਡਰ ਬਾਰੇ ਜਾਣਕਾਰੀ। ਤੇ ਬਾਕੀ ਕੋਈ ਵੀ ਸਬਸਿਡੀ ਆਉਂਦੀ ਹੈ, ਕਿਸੇ ਵੀ ਚੀਜ਼ ਤੇ ਆਉਂਦੀ ਹੈ, ਆਪਾਂ ਤੁਹਾਨੂੰ ਜਦੇ ਵੀਡੀਓ ਬਣਾ ਕੇ ਪਾ ਦਾਂਗੇ। ਤੇ ਆ ਬਾਈ ਇੱਕ ਸੈਕਿੰਡ ਹੈਂਡ ਰੂਟਾਵੇਟਰ ਖੜਾ, ਜਾਇਜ਼ ਰੇਟ ਦੇ ਵਿੱਚ ਬਾਈ ਮਿਲ ਜੂਗਾ। 8 ਫੁੱਟਾ ਰੂਟਾਵੇਟਰ ਆ, ਇਹ ਹੈਗਾ ਜੀ ਟਿਲਮੈਟ ਕੰਪਨੀ ਦਾ। ਤੇ ਬਾਕੀ ਹੁਣ ਤੁਹਾਨੂੰ ਇਹਦੇ ਥੱਲੋਂ ਬਲੇਡ ਦਿਖਾ ਦਿੰਦੇ ਆ, ਦੇਖੋ, ਯਾਨੀ ਬਲੇਡ ਵੀ ਪੂਰੇ ਖੜੇ ਨੇ ਵਧੀਆ ਜੀ, ਯਾਨੀ 40% ਕੁ ਬਲੇਡ ਨੇ ਬਾਈ ਜੀ। ਕਿਸੇ ਨੇ ਵੀ ਟਿਲਮੈਟ ਕੰਪਨੀ ਦਾ ਬਾਈ ਰੂਟਾਵੇਟਰ ਲੈਣਾ ਹੋਇਆ ਤਾਂ ਆਪਣੇ ਨਾਲ ਕਰ ਲਿਓ ਬਾਈ ਜੀ ਸੰਪਰਕ। ਤੇ ਹੁਣ ਆਪਾਂ ਮਿਲਦੇ ਹਾਂ ਬਾਈ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਫਿਰ ਤੋਂ ਦੁਬਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।